ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਸਾਰ ਵਿੱਚ ਭੇਜ ਕੇ ਜੋ ਸਮਝਾਉਣਾ ਕੀਤਾ ਸੀ, ਉਹ ਉਹਨਾਂ ਨੇ ਹਰ ਯੁੱਗ ਦੇ ਵਿੱਚ ਆਪਣੇ ਭਗਤਾਂ ਨੂੰ ਭੇਜਦੇ ਰਹੇ, ਸਾਨੂੰ ਸਮਝਾਉਂਦੇ ਰਹੇ। ਅਸੀਂ ਉਹਨਾਂ ਦੀਆਂ ਵਿਚਾਰਾਂ ਨੂੰ ਸਮਝ ਨਹੀਂ ਸਕੇ। ਸਾਡੀਆਂ ਉਹਨਾਂ ਨੇ ਫੇਰੇ ਦੀਆਂ ਰੀਤਾਂ ਬਣਾ ਦਿੱਤੀਆਂ ਕਿ ਜੋ ਤੁਸੀਂ ਇਸ ਸੰਸਾਰ ਦੇ ਵਿੱਚ ਪਤਨੀ ਪਤੀ ਦਾ ਮਿਲਾਪ ਹੋ ਰਿਹਾ, ਆਪਾਂ ਕਹਿ ਦਿੰਦੇ ਹਾਂ ਕਿ ਵਿਆਹ ਹੋ ਗਿਆ, ਤਾਂ ਤੁਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ, ਪ੍ਰਭੂ ਦੇ ਨਾਲ, ਇਸੇ ਤਰੀਕੇ ਦੇ ਨਾਲ ਤੁਸੀਂ ਮਿਲਾਪ ਕਰਨਾ। ਬੇਦੀ ਦੇ ਦੁਆਲੇ ਜੋ ਅਗਨ ਫੇਰੇ ਲਏ ਜਾਂਦੇ ਨੇ, ਉਹਨਾਂ ਦਾ ਮਤਲਬ ਕੀ ਹੈ? ਉਹਦੇ ਵਿੱਚ ਸੋਝੀ ਸਾਨੂੰ ਕੀ ਦਿੱਤੀ ਸੀ? ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਵੇਲੇ ਤੁਸੀਂ ਅਗਨ ਦੇ 4-7 ਚੱਕਰ ਲੈਂਦੇ ਹੋ, ਤਾਂ ਤੁਸੀਂ ਪਹਿਲੇ ਚੱਕਰ ਦਾ ਮਤਲਬ ਇਹ ਹੈ ਕਿ ਤੁਸੀਂ ਪਰਮਾਤਮਾ ਨੂੰ ਆਪਾ ਸਮਰਪਣ ਕਰਨ ਦੇ ਵਾਸਤੇ ਲੜਕੀ ਦਾ ਜਿਹੜਾ ਪਤੀ ਉਸ ਵੇਲੇ ਬਣਨ ਲੱਗਾ ਹੈ, ਉਸ ਦਾ ਪੱਲਾ ਉਸ ਨੂੰ ਫੜਾਇਆ ਜਾਂਦਾ ਕਿ ਤੂੰ ਆਪਣੇ ਹੁਣ ਪਰਮਾਤਮਾ ਦੇ ਨਾਲ ਉਹਦਾ ਪੱਲਾ ਫੜ ਲੈਂਗੇ, ਉਹਦੇ ਨਾਮ ਦੇ ਜਿਹੜਾ ਗੁਰਮੰਤਰ ਕਰਨਾ ਹੈ, ਉਹ ਓਮ ਨਮੋ ਸ਼ਿਵਾਇ ਕਹਿੰਦੇ ਸੀ। ਔਰ ਹਰ ਜਦੋਂ ਉਹਨਾਂ ਦਾ ਅਗਨੀ ਫੇਰਾ ਹੁੰਦਾ ਹੈ, ਜਿਹਨੂੰ ਆਪਾਂ ਲਾਵਾਂ ਕਹਿ ਦਿੰਦੇ ਹਾਂ, ਉਹ ਉੱਥੇ ਵੀ ਜਾ ਕੇ ਉਹਦੇ ਵਿੱਚ ਓਮ ਨਮੋ ਸ਼ਿਵਾਇ ਕਿਹਾ ਜਾਂਦਾ ਹੈ। ਜਿਸ ਵੇਲੇ ਉਹ ਇਸ ਤਰ੍ਹਾਂ ਕਰਦਾ ਹੈ ਤਾਂ ਉਹ ਸੰਸਾਰ ਦੇ ਵਿੱਚੋਂ ਉੱਪਰ ਉੱਠ ਜਾਂਦਾ ਹੈ, ਜਿਸ ਨੂੰ ਮੂਲੇ ਧਾਰ ਚੱਕਰ ਵੀ ਕਿਹਾ ਗਿਆ। ਇਸ ਦੇ ਰਾਹੀਂ ਕਿ ਅਸੀਂ ਸੰਸਾਰ ਛੱਡ ਦਿੱਤਾ। ਫਿਰ ਸਾਨੂੰ ਦੂਸਰਾ ਜਿਹੜਾ ਰਾਮ ਫਿਰ ਪੜ੍ਹਦੇ ਆਪਾਂ, ਜਿੱਦਾਂ ਉਹ ਦੂਸਰਾ ਉਹਨਾਂ ਨੇ ਅਗਨ ਦਾ ਫੇਰਾ ਲੈਣਾ ਬੇਦੀ ਦੁਆਰਾ, ਤਾਂ ਉਸ ਵੇਲੇ ਉਹਦਾ ਹੁੰਦਾ ਕਿ ਉਹ ਬੰਦਾ ਨਿਰਭਉ ਹੁਣ ਉਸ ਵੇਲੇ ਫਿਰ ਹੋਣਾ ਹੁੰਦਾ। ਤੀਸਰੇ ਜਿਹੜੇ ਹੈ ਸਾਡਾ, ਫਿਰ ਅਸੀਂ ਉਸ ਦਾ ਫੇਰਾ ਲੈਂਦੇ ਹਾਂ ਜਦੋਂ ਓਮ ਨਮੋ ਸ਼ਿਵਾਇ ਆਖਣ ਤੋਂ ਬਾਅਦ ਦੇ ਵਿੱਚ ਮੰਤਰ ਪੜ੍ਹਦੇ ਨੇ ਨਾਲ ਨਾਲ। ਫਿਰ ਉਹ ਜਿਹੜੇ ਸੀਗੇ ਸਾਡਾ ਜਦੋਂ ਉਹ ਚੱਕਰ ਪੂਰਾ ਕਰਦੇ, ਉਸ ਵੇਲੇ ਕਿ ਆਪਣੇ ਵਿਚਾਰ ਜਿਹੜੇ ਸੀਗੇ ਉਹਨਾਂ ਨੂੰ ਸ਼ੁੱਧ ਕਰਨਾ, ਵਿਚਾਰਾਂ ਨੂੰ ਰੋਕ ਲੈਣਾ, ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ ਹੋਣਾ। ਉਹ ਬਿਲਕੁਲ ਇਸ ਨੂੰ ਫਿਰ ਪਹਿਲਾਂ ਜਦੋਂ ਨਿਰਭਉ ਹੋਇਆ ਉਸ ਨੂੰ ਸ਼ਬਦ ਅਸ਼ਟਾਂਗ ਚੱਕਰ ਆਖਿਆ ਗਿਆ। ਜਿਸ ਵੇਲੇ ਫਿਰ ਇਹ ਬਿਲਕੁਲ ਆਪਣੇ ਵਿਚਾਰਾਂ ਨੂੰ ਰੋਕ ਲਿਆ, ਉਹਨੂੰ ਕੋਈ ਚੀਜ਼ ਪ੍ਰਭਾਵਿਤ ਨਹੀਂ ਕਰ ਰਹੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਲੜਾਈ ਝਗੜੇ, ਇਸ ਨੂੰ ਮਨੀਪੁਰ ਖਟ ਚੱਕਰ ਆਖਿਆ ਗਿਆ।
ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਹਰ ਵਕਤ ਸਹਿਜ ਧੁਨ ਸੁਣਦਾ ਰਹਿੰਦਾ। ਇਹ ਸੁਣਨ ਦੀ ਸਾਨੂੰ ਪ੍ਰੇਰਨਾ ਦਿੱਤੀ ਗਈ ਸੀ, ਜਿਹੜਾ ਇਹ ਅਗਨ ਫੇਰਾ ਗਿਆ। ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਸੀਗਾ ਅਗਨ ਫੇਰਾ ਲੈ ਕੇ ਫਿਰ ਸਾਡੀ ਜਿਹੜੀ ਅਵਸਥਾ, ਜਦੋਂ ਤੁਸੀਂ ਸਹਿਜ ਧੁਨ ਸੁਣੀ ਜਾਓਗੇ, ਸੁਣੀ ਜਾਓਗੇ, ਤਾਂ ਤੁਹਾਡੀ ਜਿਹੜੀ ਕੰਠ ਆ ਇਹਦੇ ਉੱਪਰ ਤੁਸੀਂ ਰਸਨਾ ਆਉਣੀ ਸ਼ੁਰੂ ਹੋ ਜਾਏਗਾ, ਰਸ ਆਏਗਾ। ਜਿਸ ਵੇਲੇ ਤੁਸੀਂ ਇਹ ਗੁਰਮੰਤਰ ਜਾਪ ਕਰਦੇ ਹਾਂ, ਉਸ ਵੇਲੇ ਵੀ ਸਾਡੇ ਅੰਦਰੋਂ ਰਸ ਪੈਦਾ ਹੁੰਦਾ। ਉਹਨੂੰ ਫਿਰ ਕਹਿੰਦੇ ਨੇ ਤੇ ਕਿ ਭਗਤ ਜਨਾਂ ਕੇ ਮਨ ਬਸਰਾਮ। ਉਹਦੀ ਸਾਧੂ ਦੀ ਜਿਹੜੀ ਫਿਰ ਅਵਸਥਾ ਬਣ ਜਾਂਦੀ ਹੈ ਕਿ ਜਿਸ ਵੇਲੇ ਉਹ ਕੁਝ ਵੀ ਬੋਲਦਾ ਹੈ, ਉਹ ਪੂਰਾ ਹੋਣ ਲੱਗ ਪੈਂਦਾ। ਕਈ ਵਾਰੀ ਰਸਤੇ ਵਿੱਚ ਜਿਹੜੀਆਂ ਰੁਕਾਵਟਾਂ ਆਉਂਦੀਆਂ ਨੇ, ਨੌ ਨਿਧੀਆਂ 18 ਸਿੱਧੀਆਂ, ਉਹ ਵੀ ਪੂਰਾ ਆਪਣਾ ਜ਼ੋਰ ਲਾ ਕੇ ਇੱਥੇ ਰੋਕਦੀਆਂ ਨੇ ਕਿ ਇੱਥੋਂ ਹੀ ਡਿੱਗ ਪਵੇ, ਇੱਥੋਂ ਹੀ ਡਿੱਗੀ ਜਾਵੇ। ਹਰ ਫੇਰੇ ਦੇ ਉੱਤੇ ਸੁਚੇਤ ਕਰਨ ਲਈ ਓਮ ਨਮੋ ਦਾ ਸਹਾਰਾ ਲਿਆ ਜਾਂਦਾ ਹੈ ਕਿ ਤੁਸੀਂ ਇਸ ਤਰ੍ਹਾਂ ਪਰਮਾਤਮਾ ਦਾ ਸਹਾਰਾ, ਪ੍ਰਭੂ ਦੇ ਸਹਾਰੇ ਚੱਲਣਾ। ਜਿਸ ਵੇਲੇ ਤੁਸੀਂ ਇੱਥੇ ਵੀ ਕਰੀ ਜਾਓਗੇ, ਫਿਰ ਤੁਸੀਂ ਜਿਹੜਾ ਛੇਵਾਂ ਆਗਿਆ ਚੱਕਰ ਹੈ, ਕੰਠ ਚੱਕਰ ਤੋਂ ਤੁਸੀਂ ਚਲੇ ਗਏ ਫਿਰ ਆਗਿਆ ਚੱਕਰ 'ਤੇ। ਜਿਸ ਵੇਲੇ ਤੁਹਾਡੇ ਪ੍ਰਭ ਜੀ ਵਸੇ ਸਾਧ ਕੀ ਰਸਨਾ, ਤੁਸੀਂ ਸਾਧੂ ਦੀ ਅਵਸਥਾ 'ਤੇ ਇੱਥੇ ਬੈਠ ਕੇ ਇਹ ਅਰਾਧਨਾ ਕਰੀ ਜਾਓਗੇ, ਤਾਂ ਤੁਸੀਂ ਫਿਰ ਜਿਹੜਾ ਤੁਹਾਡੇ ਅੰਦਰ ਮੱਥੇ 'ਤੇ ਜਿੱਥੇ ਆਗਿਆ ਚੱਕਰ ਹੈ, ਇੱਥੇ ਤੁਸੀਂ ਪਹੁੰਚ ਜਾਓਗੇ, ਜਿਸ ਨੂੰ ਕਹਿੰਦੇ ਨੇ ਆਸਣ ਪੂਜਾ ਥਾਨ ਮੁਰਾਰਾ ਜੋਤੀ ਜੋਤ ਮਿਲਾਵਣ ਹਾਰਾ। ਉਹ ਉੱਥੇ ਬੈਠ ਕੇ ਫਿਰ ਜਿਸ ਵੇਲੇ ਤੁਸੀਂ ਇਹ ਪੂਜਾ ਕਰੋਗੇ, ਤਾਂ ਇੱਥੋਂ ਫਿਰ ਤੁਹਾਡੀ ਜਿਹੜੀ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਏਗਾ। ਇਹਨੂੰ ਕਹਿੰਦੇ ਨੇ ਇੱਕ ਜੋਤ ਦੋਇ ਮੂਰਤੀ ਧੰਨ ਪ੍ਰਗਟਈਐ ਸੋਈ। ਫਿਰ ਉਹ ਤੁਹਾਡਾ ਪਤੀ ਦੇ ਨਾਲ ਮਿਲਾਪ ਹੋ ਜਾਂਦਾ, ਜਿੱਥੇ ਕਿ ਤੁਸੀਂ ਆਨੰਦ ਦੇ ਨਾਲ ਸਾਰੀ ਜੀਵਨ ਬਤੀਤ ਕਰ ਸਕਦੇ ਹੋ। ਫਿਰ ਪਰਮਾਤਮਾ ਨੇ ਤਾਂ ਜਿਹੜੀ ਆਪਣੀ ਕੋਈ ਡਿਊਟੀ ਲੈਣੀ ਹੋਵੇ, ਉਹ ਕਿਸੇ ਪਾਸੇ ਵੀ ਭੇਜ ਦਿੰਦਾ। ਜਿਹੜੇ ਸਾਡੇ ਅੰਦਰ ਡਿਵਾਈਨ ਫੈਮਲੀਆਂ ਨੇ, ਉਹ ਵੀ ਗੁਰਮੁਖਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਕਿਸੇ ਨੂੰ ਇੰਨਾ ਤਪ ਕਰ ਲਿਆ ਕਿ ਉਸ ਨੂੰ ਰਾਜ ਮਿਲ ਗਿਆ। ਆਪਾਂ ਕਹਿੰਦੇ ਹਾਂ ਕਿ ਤਪੋਂ ਰਾਜ ਰਾਜੋ ਨਰਕ, ਮੁੜ ਕੇ ਆ ਕੇ ਕਾਲ ਦੇ ਵਿੱਚ ਫਿਰ ਅਸੀਂ ਫਸ ਗਏ, ਤਾਂ ਅਸੀਂ ਫਿਰ ਨਰਕਾਂ ਦੇ ਭਾਗੀ ਹੋ ਗਏ, ਜਨਮ ਮਰਨ ਦੇ ਵਿੱਚ ਫਿਰ ਪੈ ਗਏ। ਜਿਹੜਾ ਸੀਗਾ ਸਾਨੂੰ ਇਹ ਜਿਹੜਾ ਬੇਦੀ ਦੇ ਦੁਆਲੇ ਸੀਗੇ, ਸਾਨੂੰ ਇਹ ਜਿਹੜੇ ਆਨੰਦ ਕਾਰਜ ਕਰਦੇ ਹਾਂ ਆਪਾਂ, ਵਿਆਹ ਹੁੰਦਾ, ਸ਼ਾਦੀ ਹੋ ਰਹੀ ਆ, ਉਸ ਦੇ ਬਾਰੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਵੀ ਦੱਸਦੇ ਹਨ ਕਿ ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਇਹ ਸਾਰੇ ਭੇਦ ਹੀ ਦੇ ਰਹੇ ਸੀਗੇ। ਵੇਦਾਂ ਮੇ ਨਾਮ ਉਤਮ ਸੋ ਸੁਣੇ ਨਾਹੀ ਫਿਰੇ ਜਿਉ ਬਤਾਲਿਆ। ਭਾਈ ਸਾਨੂੰ ਇਹ ਸਿੱਖਿਆ ਦੇਣ ਦੇ ਵਾਸਤੇ ਇਹ ਮਿਲਾਪ ਕੀਤਾ ਗਿਆ। ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਦੇ ਵਿੱਚ ਗੁਰਮੁਖ ਵੀਰਾਂ ਨੇ ਸਾਨੂੰ, ਗੁਰੂਆਂ ਨੇ ਸਮਝਾ ਦਿੱਤਾ ਕਿ ਸੂਹੀ ਰਾਗ ਦੇ ਵਿੱਚ ਸਾਨੂੰ ਲਾਵਾਂ ਦਾ ਪਾਠ ਦੇ ਦਿੱਤਾ ਕਿ ਤੁਸੀਂ ਇਹਦੇ ਵਿੱਚ ਵੀ ਇਹੀ ਹੈ ਕਿ ਤੁਸੀਂ ਕੰਮਕਾਜ ਦੇ ਵਿੱਚ ਹੀ ਪ੍ਰਵਿਰਤੀ ਕਰ ਲਈ, ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਇਹਨੂੰ ਕਹਿੰਦੇ ਨਿਵਰਤੀ ਕਰੋ। ਫਿਰ ਉਹਦਾ ਪੱਲਾ ਵੀ ਉਸੇ ਤਰ੍ਹਾਂ ਹੀ ਪਹਿਲਾਂ ਫੜਾਇਆ ਜਾਂਦਾ ਕਿ ਲੜਕੀ ਦਾ ਪਿਓ ਆਪਣੇ ਜਿਹੜਾ ਹੋਣਹਾਰ ਦਾਮਦ ਹੈ ਉਸ ਨੂੰ ਪੱਲਾ ਫੜਾਉਂਦੇ, ਉਹ ਹੈ ਪਰਮਾਤਮਾ ਦਾ ਸਹਾਰਾ ਲੈਣਾ, ਉਹਦਾ ਪੱਲਾ ਫੜਨਾ। ਫਿਰ ਗੁਰਮੰਤਰ ਦ੍ਰਿੜ ਕਰੋ, ਨਾਮ ਬ੍ਰਹਮ ਦ੍ਰਿੜਾਇਆ ਰਾਮ ਜੀਓ, ਫਿਰ ਦ੍ਰਿੜ ਕਰਨਾ। ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਸੇਮ ਸਾਰੀ ਖੇਡ ਇੱਕੋ ਹੀ ਹੈ, ਪਰ ਅਸੀਂ ਇਸ ਨੂੰ ਸਮਝ ਨਹੀਂ ਸਕੇ। ਇਸੇ ਕਰਕੇ ਸਾਨੂੰ ਗੁਰੂ ਜੀ ਕਹਿੰਦੇ ਨੇ ਕਿ ਵੇਦ ਸਿਮਰਤ ਸਾਸਤਰ ਸਭੇ ਵੋ ਭੇਦ ਕਹੇ ਹਮ ਏਕ ਨਾ ਜਾਣਿਓ। ਭਾਈ ਅਸੀਂ ਇਹ ਭੇਦ ਲੈ ਕੇ ਆਪਾਂ ਆਪਣੇ ਪਤੀ ਦੇ ਨਾਲ ਮਿਲਾਪ ਕਰੀਏ। ਸੋ ਇਹ ਵਿੱਚ ਵਿਚਾਰ ਕਰਦਿਆਂ ਬਹੁਤ ਸਾਰੀਆਂ ਗਲਤੀਆਂ ਵੀ ਹੋ ਸਕਦੀਆਂ ਤੇ ਮੈਨੂੰ ਦੱਸਣ ਦੀ ਵੀ ਕਿਰਪਾਲਤਾ ਕਰਨੀ, ਮੈਂ ਆਪਣਾ ਸੁਧਾਰ ਕਰਕੇ ਬਹੁਤ ਖੁਸ਼ ਹੋਵਾਂਗਾ। ਤੇ ਜਿਹੜਾ ਸਾਡੇ ਕੁੰਡਲਨੀ ਸ਼ਕਤੀ ਕਹਿੰਦੇ ਨੇ ਸੁਰਜੀ ਹੈ, ਉਹ ਫਿਰ ਯੋਗ ਮਤ ਦੇ ਵਿੱਚ ਜਾ ਕੇ, ਜਿਸ ਵੇਲੇ ਸੂਖਣਾ ਦੇ ਵਿੱਚ ਜਾ ਕੇ ਇਹ ਉਮਰ ਵਧਾਉਣ ਲੱਗ ਪਿਆ, ਸਾਹ ਨੂੰ ਰੋਕਣ ਲੱਗ ਪਿਆ। ਲੇਕਿਨ ਇਹ ਖੇਡ ਨੂੰ ਅਸੀਂ ਪੂਰੀ ਤਰ੍ਹਾਂ ਸਮਝ ਨਹੀਂ ਸਕੇ, ਜਿਸ ਕਾਰਨ ਕਰਕੇ ਅਸੀਂ ਅਧੂਰੇ ਮਨੁੱਖ ਰਹਿ ਜਾਂਦੇ ਹਾਂ, ਅਸੀਂ ਬਾਜੀ ਹਾਰ ਜਾਂਦੇ ਹਾਂ। ਸੋ ਮੈਨੂੰ ਕੋਈ ਵੀ ਟੈਲੀਫੋਨ ਤੇ ਕੰਟੈਕਟ ਕਰ ਸਕਦੇ ਹਨ, 9095900084, 97791 41501। ਸੋ ਆਸ ਹੈ ਕਿ ਆਪ ਜੀ ਜ਼ਰੂਰ ਮੇਰੀਆਂ ਗਲਤੀਆਂ ਮੈਨੂੰ ਦੱਸ ਕੇ ਦੱਸੋਗੇ, ਮੈਂ ਸੁਧਾਰ ਕਰਕੇ ਬਹੁਤ ਖੁਸ਼ ਹੋਵਾਂਗਾ। ਤੇ ਆਪਾਂ ਇਸ ਰਾਹ ਨੂੰ ਵੀ ਅਪਣਾਈਏ, ਸਾਰੇ ਜਾਣੇ ਪ੍ਰੈਕਟੀਕਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।